ਸਿੱਧੀ ਕਰ ਦੇ ਪਲੇਟਾਂ।
ਪਲੇਟਾਂ ਸਿੱਧੀਆਂ ਕਰ ਦੇਖਦਾ।
ਇੱਕ ਆ ਪੋਰ ਬੰਦ ਕਰਨੀ ਤੇ ਫੱਟੀ ਕੱਢਣੀ ਆ ਬਸ ਨਾ।
ਬਸ।
ਓ ਪੋਰ ਬੰਦ ਕਰਨੇ, ਫੱਟੀ ਕੱਢਣੀ ਆ ਨਾ।
ਹੁਣ ਕੌਣ ਲਾ ਲਾ।
ਪੋਰ ਬੰਦ ਕਰਨੇ, ਫੱਟੀ ਕੱਢਣੀ ਆ।
ਉਹ ਰਾਜੂ ਵਾਲੇ ਨੰਬਰ ਤੇ ਲਾ ਲਾਂਗਾ ਓਏ।
ਉਹਦੇ ਕੋਲੇ ਹੈਗਾ।
ਹਾਂ ਹਾਂ।
ਠੀਕ ਆ।
ਉਹ ਬੂਟਾ ਆਉਂਦਾ ਉਧਰ।
ਕੱਟ ਦੇ। ਆਲੇ ਫੜ ਕੇ ਰੱਖੀ, ਮੈਂ ਪੈਰ ਖਿਚਾ ਦੇਣਾ। ਆ ਜੇਬ ਚ ਬੜਾ ਮਾਰ, ਜੇਬ ਤਾਂ ਬੜਾ ਨੂੰ ਫਿਰ ਔਖਾ ਹੋਈ ਜਾਏਗਾ।
ਮੈਂ ਆਪ ਚੈਨਲ ਭਾਲਦਾ ਸੀ।
ਫਿਰ ਐਂ ਫੜ ਕੇ ਰੱਖੀ ਕੇ ਬੜਾ।
ਜ਼ੀਰੋ ਜ਼ੀਰੋ ਦਿਖਾਈ ਜਾਂਦਾ ਇਹਦਾ, ਜ਼ੀਰੋ ਜ਼ੀਰੋ। ਆ ਫਿਲਟਰ ਲਾ ਰੱਖਿਆ ਤੂੰ ਕਿ ਨਾਰਮਲ ਆ? ਫਿਲਟਰ ਲਾ ਰੱਖਿਆ।
ਨਾਰਮਲ ਜ਼ੀਰੋ ਜ਼ੀਰੋ ਰਹਿੰਦਾ ਮੇਰੇ ਤਾਂ। ਤੇਰੇ ਕਿੰਨੇ ਆ?
ਜ਼ੀਰੋ।
ਤੇਰੇ ਜ਼ੀਰੋ ਇਹ ਦਿਖਾਉਣਾ ਸੀ।
ਹੈਲੋ ਗਾਇਸ, YouTube ਤੇ ਸਾਡੀ ਐਕਟੀਵਿਟੀ ਥੋੜੀ ਘੱਟ ਹੋ ਗਈ ਸੀ ਤੇ ਤੁਸੀਂ ਕਿਰਪਾ ਕਰੋ ਵਧਾਓ। ਇੱਕ ਟੁੱਟਿਆ ਜਿਹਾ ਸਟੈਂਡ ਸੀਗਾ ਉਹ ਕਿ ਉਹਦੇ ਆ ਹੈ ਨਹੀਂ,
ਉਹ ਇੱਥੇ ਜਾ ਉੱਥੇ।
ਆਹ ਉਤਲਾ ਹੈਗਾ ਜਗਾੜ ਉਹਦੇ।
ਪਤਾ ਨਹੀਂ ਹੈ ਨਹੀਂ ਉਹਦੇ।
ਆਹ ਤੂੰ ਸਾਨੂੰ ਕੋਈ ਗਿਫਟ ਕਰਦਾ ਹੀ ਨਹੀਂ ਸਮਾਨ, ਅਸੈਸਰੀ ਵੀ। ਮੈਂ ਉਹਦੇ ਜਿੰਨੇ ਮੈਨੂੰ ਜਿਹਦੇ ਮੈਂ ਚੈਨਲ ਚਲਾ ਕੇ ਦਿੱਤੇ ਆ।
ਕਰਾਂਗੇ।
ਇੰਨੀ ਕਰ ਗਏ ਸੀ ਇੱਥੋਂ ਇਹ
ਪੈਪ ਨਹੀਂ ਆਉਂਦੇ ਤੇ ਪੈਪ ਛੋਟੀ ਉਰੇ ਨੂੰ ਆਵਾਂਗੇ।
ਇੱਥੇ ਵੀਹ ਕੁ ਫੁੱਟ ਹੀ ਘੱਟ ਆ। ਆਹ ਸੀ ਮੂੰਗੀ।
ਕੰਨ ਜੀ ਦੇਖ ਲਾ, ਬੰਦ ਤਾਂ ਨਹੀਂ ਕਿਤੇ ਮੂਹਰੋਂ ਹੋਈ। ਬੰਦ ਆ ਜੁੜੀ ਚੱਲੇ ਦੁਬਾਰੇ ਬੈਠ ਕੇ। ਉਹ ਮਾਂ ਗਿਆ ਘੁੰਮ ਜਾਂਦੀ ਆ ਭੈਣ ਦਾ, ਤਾਂ ਪ੍ਰੈਸ਼ਰ ਪੈ ਗਿਆ ਹੋਵੇ।
ਇਹ ਤੋਂ ਕਰਾ ਲਓ ਜੇ ਚਾਰ ਕਿੱਲੇ ਕਰਾਉਣੀ ਆ ਤੁਸੀਂ ਭਾਜੂ।
ਹਾਂ।
ਇਹਨੂੰ ਤਾਂ ਬਰਿਆ ਕੇ ਰੱਖਿਆ ਕਰੋ, ਇਹਨੂੰ ਪੈਨਸ਼ਨ ਪੁੰਸ਼ਨ ਆਉਂਦੀ ਆ। ਇਹਨੂੰ ਤਾਂ ਹਾਂ ਕਹਿ ਦਿਆ ਕਰੋ ਮੋਦੀ ਵਾਂਗੂ। ਉਹ ਜੋੜ ਕੋਲੋਂ ਫੜ ਲੈਣਾ।
ਜਿਵੇਂ ਜੇ ਜਲਦੀ ਮਾੜੀ ਜਿਹੀ ਲੀਕ ਹੁੰਦੀ ਹੋਵੇ, ਲੀਕ ਆ ਮਾੜੀ
ਹਾਂ ਬੂਟੇ, ਕੀ ਕਹਿਣਾ?
ਉਹ ਰੈਂਪੀ ਨਾ ਕਰਾਈ ਗੱਲ।
ਰੈਂਪੀ ਪੈਪ ਖਿੱਚੀ ਖੜਾ। ਕੀ ਕੀ ਮੈਨੂੰ ਦੱਸ ਦੇ ਕੀ ਕਹਿਣਾ।
ਉਹਨਾਂ ਨੂੰ ਆਈ ਬੋਲੇ ਬਈ ਇੰਨੀਆਂ ਕਿ ਟੇਢੀਆਂ ਹੀ ਹੁੰਦੀਆਂ ਇਹ ਯਾਰ।
ਬਸ ਉਹ ਲੌਕ ਜਾ ਪਾ ਨਹੀਂ ਯਾਰ ਵੀ ਹੱਲਣ ਨਾ।
ਉਹ ਤਾਂ ਪਾ।
ਸਿੱਧੀ ਕਰ ਉਹਨੂੰ, ਹਜੇ ਹੋਈ ਨਹੀਂ, ਤੈਨੂੰ ਉੱਚੀ ਚੱਕ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ, ਉਸਨੇ ਤੁਹਾਡੀ ਕਾਲ ਨੂੰ ਹੋਲਡ ਤੇ ਰੱਖਿਆ ਹੋਇਆ ਹੈ।
ਬੂਟਾ ਕਹਿੰਦਾ ਇੰਨੀਆਂ ਕਿ ਸਿੱਧੀਆਂ ਹੀ ਹੋਣਗੀਆਂ ਇਹ। ਫੋਨ ਕਰਾਂ?
ਹਾਂ।
ਪ੍ਰੈਸ਼ਰ ਵਧਾ ਦੇ ਮਾੜਾ ਜਿਹਾ।
ਪ੍ਰੈਸ਼ਰ ਚਾਲੀ ਤੋਂ ਉੱਤੇ ਆ, ਪੰਤਾਲੀ ਤੇ ਆ।
ਓਏ ਚਾਲੀ ਦੇ ਉੱਤੇ ਆ ਕਹਿੰਦਾ।
ਪੰਤਾਲੀ ਤੇ ਆ, ਪੰਤਾਲੀ ਤੇ।
ਪੰਤਾਲੀ ਤੇ ਆ ਪ੍ਰੈਸ਼ਰ, ਪੰਤਾਲੀ। ਪੁੱਛੀ ਓਏ।
ਚਲਾਉਣਾ ਇੱਕ ਮਹੱਲਾ ਉਹਨਾਂ ਨੂੰ ਆਉ।
ਹੈਂ?
ਲੱਗ ਗਿਆ ਚੱਕਣ, ਵਧਣ ਲੱਗ ਗਿਆ।
ਕਹਿੰਦਾ ਲੱਗ ਗਿਆ ਵਧਣ। ਠੀਕ ਆ। ਪੰਤਾਲੀ ਤੋਂ ਉੱਤੇ ਆ ਕਹਿੰਦਾ। ਉਹ ਕਹਿੰਦਾ ਵਧਾਉਣਾ, ਪੰਤਾਲੀ ਤੋਂ ਉੱਤੇ ਕਹਿੰਦਾ ਸੀ। ਪੰਤਾਲੀ ਤੋਂ ਕਹਿੰਦਾ ਵਧਣ ਲੱਗ ਗਿਆ, ਕਹਿੰਦਾ ਸੀ ਹੋਰ ਵਧਣ ਲੱਗ ਗਿਆ। ਸੱਦਣਾ ਤੇ
ਹੈਲੋ।
ਇੱਥੇ ਬੁਲਾਈ ਜਾਂਦੇ ਆ।
ਆਉਣਾ ਬਸ ਇੱਕ ਮਿੰਟ।
ਠੀਕ।
ਇਹ ਇੱਕ ਮਹੀਂ ਲਾ ਡੂੰਗੀ ਭਾਲ ਮਾਰ ਕੇ। ਇਹ ਲਈ ਮਿਲਿਆ ਕੋਈ ਵੀਰ?
ਹੂੰ ਦਿਖਾਉਂਦਾ ਤਾਂ ਜ਼ੀਰੋ ਹੀ ਹੈਗਾ।
ਜ਼ੀਰੋ ਹੀ ਹੈ।
ਛੇ ਉਣੰਜਾ ਹੋਏ ਗਾਇਸ, ਆਪਣਾ ਹੋਇਆ ਟਾਈਮ ਜ਼ੀਰਾ ਪਾਉਣ ਦਾ, ਹੁਣ ਅਸੀਂ ਜਾਵਾਂਗੇ। ਇਹ ਹੋ ਰਹੀ ਹੈ ਖੇਤ ਦੇ ਵਿੱਚ ਸਪਰੇ ਮੂੰਗੀ ਦੀ,
ਮੂੰਹ ਮੂੰਹ
ਮੂੰਗ, ਯੈਸ ਇਹਨੂੰ ਕਹਿੰਦੇ ਮੂੰਗ। ਇੱਕ ਗਾਇਸ ਵੀਰੇ ਇਧਰੋਂ ਆ ਰਿਹਾ ਸਾਡਾ ਆ ਨਜ਼ਾਰੇ ਖੇਤਾਂ ਦੇ। ਐ ਟੁੱਟਦੀ ਨੀ ਮੂੰਗੀ ਪੈਪ ਨਾਲ? ਹੂੰ ਲੀਕ ਹੋ ਗਈ ਓਏ,
ਇਹ ਬਣਦੀ ਹੈ।
ਜੋੜਦਾ ਆਇਆ ਨਹੀਂ ਸੀ ਕਿ ਲੱਗਦਾ ਨਹੀਂ ਦੁਬਾਰੇ ਉਹਨਾਂ
ਬਾਬਾ ਇਸ ਤਰ੍ਹਾਂ ਇਹਨੂੰ ਐ ਜੋੜ ਲਾ ਕੇ ਇੱਥੇ ਐ ਬੰਨ ਦਿੰਦੇ, ਦੁਬਾਰੇ ਖਿੱਚ ਪੈਂਦੀ ਨਹੀਂ, ਦੁਬਾਰੇ ਫਿਰ ਖਿੱਚਤਾ।
ਦੁਬਾਰੇ ਖਿੱਚ ਪੈ ਗਈ ਨਾ।
ਹੂੰ
ਆਹ ਤਾਰ ਮੂਹਰੇ ਮੇਲ ਨਹੀਂ ਸੀ ਇੱਥੇ,
ਯਾਰ ਲਿਆਂਦੀ ਵਾਲੀ ਵਧੀਆ ਕਰ ਲਿਆ।
ਦੁਬਾਰੇ ਲਾਉਣਾ ਪਊ ਨਾ ਫਿਰ ਇਹ, ਕਿ ਨਵਾਂ ਪਾਉਣਾ ਪਊ ਜੁਗਾੜ।
ਪਲਾਸ ਤਾਂ ਲੈ ਜਾਣਾ ਨਾ ਓਏ, ਕਰਾਉਣਾ ਕੀ ਹੈ ਪਲਾਸ ਤੋਂ? ਪਲਾਸ ਤਾਂ ਉੱਥੇ ਰੱਖਿਆ, ਇਹਨੂੰ ਕਸਣ ਵਾਲਾ ਦੁਬਾਰੇ ਬਾਹਰੋਂ।
ਨਿਕਲਿਆ ਨਹੀਂ। ਉਹ ਦੁਬਾਰੇ ਖਿੱਚ ਕੇ ਦੇਖਿਆ ਹੀ ਨਿਕਲਿਆ, ਮੈਂ ਦੇਖਿਆ ਸੀਗਾ, ਨਿਕਲਿਆ ਨਹੀਂ।
ਕੋਠੇ ਪੈਸੇ ਮਿਲਾ ਪਲਾਸ।
ਤੂੰ ਕਿੱਥੇ ਆਇਆ ਓਏ?
ਕਰਤੇ ਆ, ਕਰਤਾ ਦਿੱਤੀਆਂ ਉਹਦੇ।
ਪ੍ਰੈਸ਼ਰ ਸੀ ਵਾਲਾ ਭਾਵੇਂ ਨਾਲ ਸੜੀ ਲਾਇਆ ਪਈ ਜਮਾ।
ਓਏ।
ਆਹ ਕਿਉਂ ਕਰਤਾ ਓਏ?
ਮੈਂ ਕੀਤਾ ਰੋਕ ਲੋ ਕੋਲ ਓਏ।
ਇਹਨੂੰ ਛੱਡ ਦੇ ਸੌ ਸਿੱਧਾ ਐ ਮੋੜੀ ਬੈਠਾ ਤੰਗ ਹੋਈ ਜਾਂਦੀ ਆ।
ਸਿੱਧਾ ਹੀ ਕਰਦਾ ਸੀ, ਨਿਕਲ ਗਿਆ।
ਹਾਂ।